ਲਈ ਹੈ। ਧਾਲੀਵਾਲ ਸਾਹਿਬ, ਇਹ ਕੋਈ ਮਨੁੱਖ, ਇਹ ਸਾਰੀ ਸੰਗਤ ਮੇਰੇ ਕਰਕੇ ਨਹੀਂ ਹੈ, ਇਹ ਕਿਸੇ ਮਨੁੱਖ ਕਰਕੇ ਨਹੀਂ ਹੈ, ਇਹ ਕਿਸੇ ਲੀਡਰ ਕਰਕੇ ਨਹੀਂ ਇੱਥੇ ਆਉਂਦੇ। ਜੇ ਇਹ ਆਉਂਦੇ ਆ, ਸੰਤ ਬਾਬਾ ਪ੍ਰੇਮ ਸਿੰਘ ਦੀ ਕੀਤੀ ਕਮਾਈ, ਸੇਵਾ ਤੇ ਸਿਮਰਨ ਕਰਕੇ ਆਉਂਦੇ ਆ। ਜੇ ਇਹ ਆਉਂਦੇ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਰਵਣ ਕਰਨ ਵਾਸਤੇ ਆਉਂਦੇ ਆ। 3 ਦਿਨ ਤੋਂ ਲਗਾਤਾਰ ਜੋ ਬਾਣੀ ਦੀ ਸ਼ਹਿਬਰ ਲੱਗੀ ਹੈ, ਜੋ ਆਨੰਦ ਲੈਂਦੀ ਹੈ ਸੰਗਤ, ਮੈਂ ਤੇ ਇਹਨਾਂ ਦੇ ਹਮੇਸ਼ਾ ਕੁਰਬਾਨ ਜਾਨੀ ਹੈ। ਇੰਨਾ ਸਬਰ, ਇੰਨਾ ਸਹਿਜ, ਇੰਨੀ ਸ਼ਾਂਤੀ, ਇੰਨੀ ਨਿਮਰਤਾ, ਇੰਨਾ ਸ਼ਰਧਾ, ਇੰਨਾ ਸਤਿਕਾਰ ਇਸ ਅਸਥਾਨ ਤੇ ਦਿਖਾਉਂਦੀ ਹੈ, ਕੇਵਲ ਤੇ ਕੇਵਲ ਇਸ ਕਰਕੇ ਕਿ ਇਹ ਧੰਨਵਾਦੀ ਹੈ ਉਸ ਮਹਾਂਪੁਰਖ ਦੇ ਜਿਹਨੇ ਸਾਨੂੰ ਧਰਤੀ ਤੋਂ ਚੱਕ ਕੇ ਅਸਮਾਨ ਤੇ ਪਹੁੰਚਾਇਆ, ਜਿਹਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਬਾਬਾ ਮੱਖਣ ਸ਼ਾਹ, ਬਾਬਾ ਲੱਖੀ ਸ਼ਾਹ ਦੀਆਂ ਕੁਰਬਾਨੀਆਂ ਨੂੰ ਉਜਾਗਰ ਕਰਕੇ ਸੱਚ ਤੇ ਧਰਮ ਦਾ ਮਾਰਗ ਦਿਖਾ ਕੇ ਤੇ ਸਾਨੂੰ ਅੰਮ੍ਰਿਤ ਨਾਲ ਜੋੜਿਆ, ਸਿੱਖੀ ਦਾ ਜਾਮਾ ਦਿੱਤਾ, ਸਾਡੇ ਚੋਂ ਕੁਰਹਿਤਾਂ ਕੱਢੀਆਂ, ਸਾਡਾ ਜੀਵਨ ਬਦਲ ਕੇ ਰੱਖ ਦਿੱਤਾ। ਔਰ ਸਭ ਤੋਂ ਪਹਿਲੀ ਗੱਲ, ਵੱਡੀ ਗੱਲ ਕਿ ਲੰਗਰ ਸਾਰੇ ਬਾਬੇ ਲਾਉਂਦੇ ਐ, ਸਾਰੇ ਕੀਰਤਨ ਵੀ ਕਰਾ ਸਕਦੇ ਐ, ਸਾਰੇ ਵੱਡੇ ਵੱਡੇ ਪ੍ਰੋਗਰਾਮ ਵੀ ਕਰਾ ਸਕਦੇ ਐ, ਪਰ ਜਿਹੜਾ ਲੰਗਰ ਬਾਬੇ ਨਾਨਕ ਤੋਂ ਪ੍ਰੇਰਨਾ ਲੈ ਕੇ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਐਜੂਕੇਸ਼ਨ ਦਾ ਲਾਇਆ, ਵਿੱਦਿਆ ਦਾ ਲਾਇਆ, ਆਪ ਸਕੂਲ 'ਚ ਨਹੀਂ ਸੀ ਪੜ੍ਹੇ, ਕੇਵਲ ਤੇ ਕੇਵਲ ਗੁਰਦੁਆਰੇ 'ਚ ਹੀ ਪੜ੍ਹੇ ਸੀ, ਮੁਰਾਲੇ 'ਚ ਹੀ ਪੜ੍ਹੇ ਸੀ, ਪਰ ਦੂਰ ਅੰਦੇਸ਼ੀ ਇੰਨੀ ਸੀ ਕਿ ਬਾਬਾ ਜੀ ਨੇ 1921 ਤੋਂ ਲੈ ਕੇ ਬੇਸ਼ੁਮਾਰ ਪ੍ਰਾਈਵੇਟ, ਪ੍ਰਾਇਮਰੀ, ਮਿਡਲ ਅਤੇ ਹਾਈ ਸਕੂਲ ਖੋਲ੍ਹੇ ਔਰ ਸਾਰੇ ਦੇ ਸਾਰੇ ਸਕੂਲਾਂ ਵਿੱਚੋਂ ਪੜ੍ਹ ਪੜ੍ਹ ਕੇ brigadier, general, doctor, master, engineer ਜਿੱਥੇ ਪੈਦਾ ਹੋਏ, ਉੱਥੇ ਵੱਡੇ ਵੱਡੇ ਸਕਾਲਰ ਪੈਦਾ ਹੋਏ। ਅੱਜ ਆਰਥਿਕ ਤੌਰ ਤੇ ਜੇ ਮਜ਼ਬੂਤ ਹੈ, ਜਿੱਥੇ ਤੁਸੀਂ ਬੜਾ ਸਹਿਯੋਗ ਦਿੰਦੇ ਹੋ ਧਾਲੀਵਾਲ ਸਾਹਿਬ, ਮੈਨੂੰ ਪਤਾ ਹੈ ਕਿ ਸਾਡੀ ਸੰਗਤ ਨੂੰ ਤੁਸੀਂ ਬਹੁਤ ਬੁੱਕਲ ਚ ਲੈਂਦੇ ਹੋ, ਬਹੁਤ ਕਲਾਵੇ ਚ ਲੈਂਦੇ ਹੋ, ਉੱਥੇ ਗਿਆਨ ਨੂੰ ਤੁਸੀਂ ਥਾਂ ਦਿੱਤੀ ਹੈ, ਉਹਨਾਂ ਨੂੰ ਅਸੀਂ ਪੈਰਾਂ ਤੇ ਖੜਾ ਕੀਤਾ। ਮੈਨੂੰ ਯਾਦ ਹੈ ਕਿ ਤੁਸੀਂ ਉਹਨਾਂ ਦਾ ਬੜਾ ਸਹਿਯੋਗ ਕਰਦੇ ਹੋ। ਉੱਥੇ ਇਹਨਾਂ ਨੇ ਵੀ ਕੋਈ ਘੱਟ ਨਹੀਂ ਕੀਤੀ, ਆਪਣੀ ਮਿਹਨਤ ਦੇ ਨਾਲ, ਕਮਾਈ ਦੇ ਨਾਲ ਪੂਰੇ ਤੌਰ ਦੇ ਉੱਤੇ ਦੁਨੀਆ ਵਿੱਚ ਆਪਣਾ ਨਾਮ ਬਣਾਇਆ। ਅੱਜ ਜੇ ਹਰ ਦੇਸ਼ ਵਿੱਚ ਆ ਪੂਰਾ ਜੂਨ ਦਾ ਮਹੀਨਾ ਬਰਸੀਆਂ ਮਨਾਈਆਂ ਜਾਣੀਆਂ, ਉਹ ਇਸ ਕਰਕੇ ਕਿ ਅਸੀਂ ਬਾਬਾ ਜੀ ਦਾ ਕਰਜ਼ਾ ਨਹੀਂ ਉਤਾਰ ਸਕਦੇ। ਅਸੀਂ ਜੇ ਸੇਵਾ ਨਾਲ ਜੁੜੇ ਹਾਂ, ਸਿਮਰਨ ਨਾਲ ਜੁੜੇ ਹਾਂ, ਨਿਸ਼ਕਾਮ ਹੋ ਕੇ ਸੇਵਾ ਕੀਤੀ ਹੈ ਤੇ ਰਾਜਨੀਤੀ ਵਿੱਚ ਵੀ ਨਿਸ਼ਕਾਮ ਹੋ ਕੇ ਸਾਡੇ ਸਾਰੇ ਵੀਰਾਂ ਨੇ ਕੀਤੀ ਹੈ। ਡਾਕਟਰ ਰਤਨ ਸਿੰਘ ਜੀ ਅਜਨਾਲਾ ਸਾਹਿਬ ਮੈਂਬਰ ਪਾਰਲੀਮੈਂਟ ਰਹੇ, ਇਸੇ ਨਗਰ ਦੇ ਨੇ, ਇਸੇ ਸਕੂਲ 'ਚ ਪੜ੍ਹ ਕੇ ਗਏ ਆ। ਮੈਂ ਸਮਝਦੀ ਹਾਂ ਕਿ ਜੇ ਐਜੂਕੇਸ਼ਨ ਨਾ ਹੁੰਦੀ, ਸ਼ਾਇਦ ਅੱਜ ਦੁਨੀਆ ਦੇ ਉੱਤੇ ਸਾਡਾ ਨਾਂ ਨਿਸ਼ਾਨ ਨਾ ਹੁੰਦਾ, ਕਿਉਂਕਿ ਇਹੀ ਇੱਕ ਗਹਿਣਾ।
ਮੇਰੀ ਭੈਣ ਪਰਮਜੀਤ ਕੌਰ ਲਾਂਡਰਾ ਜੀ ਚੇਅਰਪਰਸਨ ਰਹੇ ਵੋਮਨ ਕਮਿਸ਼ਨ ਦੇ, ਮੈਂਬਰ SGPC, ਬਹੁਤ ਪਿਆਰ ਦਿੰਦੇ ਹੈ, ਆਗਿਆਕਾਰਤਾ, ਨਿਸ਼ਕਾਮਤਾ, ਜਦੋਂ ਹੁਕਮ ਕਰੀਏ ਇਸ ਤਰ੍ਹਾਂ ਭੱਜ ਕੇ ਆਉਂਦੇ ਹੈ। ਬੀਬੀ ਹਰਪ੍ਰੀਤ ਕੌਰ ਜੀ ਬਰਨਾਲਾ, ਸਾਬਕਾ ਮੁੱਖ ਮੰਤਰੀ ਬਰਨਾਲਾ ਸਾਹਿਬ ਦੀ ਨੂੰਹ ਰਾਣੀ, ਬਹੁਤ ਸਨੇਹ ਕਰਦੇ ਹੈ ਔਰ ਪਾਰਟੀ ਵਾਸਤੇ ਵਫਾਦਾਰੀ ਨਾਲ ਜਿੱਥੇ ਤੁਰਦੇ ਹੈ, ਉੱਥੇ ਭੈਣ ਰੁਪਿੰਦਰ ਕੌਰ ਜੀ ਰੂਪਾ, ਜ਼ਿਲ੍ਹਾ ਪ੍ਰਧਾਨ ਤਰਨਤਾਰਨ, ਹਮੇਸ਼ਾ ਤਨਦੇਹੀ ਨਾਲ ਤੁਰ ਕੇ ਤੁਰਦੇ। ਮੇਰਾ ਜੀ ਕਰਦਾ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ, ਪਰ ਸਮੇਂ ਦੀ ਘਾਟ ਹੈ। ਹੁਣ ਪਿੱਛੇ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਭੁੱਲੇ ਰਾਠਾ ਸੀ, ਕਹਿ ਰਹੇ ਸੀ ਵੀ ਅਸੀਂ ਕਿਸੇ ਨਾਲ ਨਹੀਂ ਬੋਲਣਾ, ਨਾ ਬੁਲਾਇਓ, ਪਰ ਮਨ ਜਿਹਾ ਨਹੀਂ ਭਰਦਾ, ਕਿਉਂਕਿ ਮੈਂ ਸੋਚਦੀ ਹੈ ਕਿ ਫਿਰ ਵੀ ਤੁਹਾਡੇ ਵੀ ਮਨ 'ਚ ਰੀਝ ਹੁੰਦੀ ਹੈ। ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਜਦੋਂ ਸੁਧਾਰ ਲਹਿਰ ਬਣਾਈ, ਗੁਰਪ੍ਰਤਾਪ ਸਿੰਘ ਜੀ ਵਡਾਲਾ ਨੂੰ ਕਨਵੀਨਰ ਬਣਾਇਆ, ਕਿਉਂਕਿ ਹਾਜ਼ਰੀ ਭਰ ਕੇ ਗਏ ਹੈ, ਜ਼ਰੂਰੀ ਕੋਈ ਪ੍ਰੋਗਰਾਮ ਸੀ ਉਹਨਾਂ ਦਾ ਜਲੰਧਰ ਦੇ ਵਿੱਚ। ਤੇ ਮੈਂ ਸਮਝਦੀ ਹਾਂ ਕਿ Badal ਸਾਹਿਬ ਤੋਂ ਬਾਅਦ ਜੇ ਕਿਸੇ ਪਰਿਵਾਰ ਦੀ ਸੇਵਾ ਦਾ ਨਾਂ ਆਉਂਦਾ ਹੈ ਤੇ ਰੱਖੜਾ ਪਰਿਵਾਰ ਦਾ ਨਾਂ ਆਉਂਦਾ ਹੈ। ਤਾਂ ਮੈਂ ਬੇਨਤੀ ਕਰਾਂਗੀ, ਮੈਂ ਆਪ ਹੀ ਮੈਂ ਬਾਕੀ ਗੱਲਾਂ ਨਹੀਂ ਕਰਨੀਆਂ ਹੁਣ, ਬਾਬਾ ਜੀ ਦੀ ਬਹੁਤ ਕਮਾਈ ਹੈ, ਇਹ ਮੁੱਕਦੀ ਨਹੀਂ, ਮੈਂ ਗਾਈ ਜਾਵਾਂ ਜਿੰਨੀ ਮਰਜ਼ੀ, ਪਰ ਰੱਖੜਾ ਸਾਹਿਬ 2 ਮਿੰਟ ਵਾਸਤੇ ਹਾਜ਼ਰੀ ਭਰਨੀ ਪੈਣੀ। ਉੱਠੋ ਉੱਠੋ, ਪੰਥ ਦਾ ਲੀਡਰ ਬਣਨਾ, ਪੰਥ ਦਾ ਜਿਹੜਾ ਪੰਥ ਦਾ ਲੀਡਰ ਹੋਏਗਾ ਉਹਨੂੰ ਪੰਥਕ ਸਟੇਜ ਤੇ 2 ਮਿੰਟ ਹਾਜ਼ਰੀ ਭਰ ਕੇ ਧੰਨਵਾਦ ਕਰਨਾ ਹੀ ਪਏਗਾ। ਕਿਉਂ ਸਾਧ ਸੰਗਤ ਜੀ? ਪੰਥਕ ਸਟੇਜ ਦੇ ਉੱਤੇ ਜਿਹੜਾ ਅਕਾਲੀ ਦਲ ਦਾ ਆਗੂ ਹੋਵੇਗਾ, ਛੋਟੇਪੁਰ ਸਾਹਿਬ ਬਹੁਤ ਵਧੀਆ ਬੁਲਾਰੇ ਨੇ, ਬੜੇ ਵੱਡੇ ਸਾਡੇ ਸਤਿਕਾਰਯੋਗ ਸ਼ਖਸੀਅਤ ਹੈ, ਲੇਕਿਨ ਉਹ ਸਾਰੇ ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਆਗੂ ਬਣਾਇਆ ਸੀ, ਜਦੋਂ ਸੁਧਾਰ ਲਹਿਰ ਬਣਾਈ ਸਾਰਿਆਂ ਵੱਲੋਂ ਇਹੀ ਸਾਰੇ ਧੰਨਵਾਦ ਕਰਨ ਜੀ ਆਇਆਂ, ਤੇ ਬਾਕੀ ਉਸ ਤੋਂ ਬਾਅਦ ਇਹਨਾਂ ਦੇ ਸਨਮਾਨ ਕੀਤੇ ਜਾਣੇ ਹੈ। ਤੁਸੀਂ ਸਾਰਿਆਂ ਨੇ ਸੱਜੇ ਰਹਿਣਾ, ਅਜੇ ਕੀਰਤਨੀ ਜਥਾ ਬੜਾ ਵੱਡਾ ਸਾਡੇ ਕੋਲ ਬੈਠਾ ਹੋਇਆ, ਕਿਉਂਕਿ ਤੁਹਾਡੀ ਖੁਰਾਕ ਕੀਰਤਨ ਹੈ। ਮੇਰਾ ਵੀ ਮਨ ਕਰਦਾ ਹੈ ਮੈਂ ਛਬੀਲਾਂ ਵਾਲਿਆਂ ਦਾ ਧੰਨਵਾਦ ਕਰਾਂ, ਲੰਗਰਾਂ ਵਾਲਿਆਂ ਦਾ ਧੰਨਵਾਦ ਕਰਾਂ, ਨੰਗੇ ਪੈਰੀ ਪਲ ਚੱਲ ਕਰਕੇ ਤੁਸੀਂ ਆਏ ਹੋ, ਘਰਾਂ ਘਰਾਂ ਚੋਂ ਉਗਰਾਹੀ ਕਰਕੇ ਲਿਆਏ ਹੋ, ਤੁਹਾਡੀ ਸੇਵਾ ਕੋਈ ਘੱਟ ਨਹੀਂ। ਇਸ ਕਰਕੇ ਮੈਂ ਬਾਅਦ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੀ, ਭੁੱਲਾਂ ਦੀ ਮਾਫੀ ਦੇਣੀ ਸੀ। ਆਓ ਮੇਰੇ ਵੀਰ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਜਿਨ੍ਹਾਂ ਨੇ ਅਕਾਲੀ ਸੁਧਾਰ ਲਹਿਰ ਚੱਲੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਖਾਤਰ, ਸਰਬ ਉੱਚਤਾ ਦੀ ਖਾਤਰ, ਪ੍ਰਭੂ ਸਤਾ ਨੂੰ ਕਾਇਮ ਕਰਨ ਦੀ ਖਾਤਰ ਜੇ ਕਿਸੇ ਨੇ ਅੱਗੇ ਹੋ ਕੇ ਅਗਵਾਈ ਕੀਤੀ ਹੈ, ਉਹ ਸਾਡੇ ਆਗੂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ।